ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. Haryana ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਪਿੰਡ ਨੰਦਗੜ੍ਹ ਪੁੱਜੇ। ਉੱਥੇ ਦਿੱਲੀ ਦੇ ਮੁੱਖ ਮੰਤਰੀ ਵੀ ਸ਼ਾਮਲ ਸਨ। ਹਰਿਆਣਾ ਦੇ ਮੁੱਖ ਮੰਤਰੀ ਜੁਲਾਨਾ ਵਿਧਾਨ ਸਭਾ ਹਲਕੇ ਵਿੱਚ ਵੱਖ-ਵੱਖ ਵਿਕਾਸ ਕਾਰਜਾਂ ਦੇ ਉਦਘਾਟਨ ਅਤੇ ਨੀਂਹ ਪੱਥਰ ਰੱਖਣ ਦੇ ਸਮਾਰੋਹ ਵਿੱਚ ਹਿੱਸਾ ਲੈਣ ਲਈ ਪਹੁੰਚੇ। ਇਸ ਮੌਕੇ ਤੇ ਹਰਿਆਣਾ ਦੇ ਡਿਪਟੀ ਸਪੀਕਰ ਕ੍ਰਿਸ਼ਨ ਮਿੱਢਾ, ਕੈਬਨਿਟ ਮੰਤਰੀ ਕ੍ਰਿਸ਼ਨ ਕੁਮਾਰ ਬੇਦੀ, ਭਾਜਪਾ ਦੇ ਸੂਬਾ ਪ੍ਰਧਾਨ ਮੋਹਨ ਲਾਲ ਬਡੋਲੀ, ਵਿਧਾਇਕ ਰਾਜਕੁਮਾਰ ਗੌਤਮ, ਰਣਧੀਰ ਪਨਿਹਾਰ, ਭਾਜਪਾ ਆਗੂ ਯੋਗੇਸ਼ ਬੈਰਾਗੀ ਵੀ ਮੌਜੂਦ ਰਹੇ। ਜੁਲਾਨਾ ਇਲਾਕੇ ਨੂੰ ਵਿਕਾਸ ਦਾ ਤੋਹਫਾ ਵੀ ਮਿਲਿਆ। 16,080.49 ਲੱਖ ਰੁਪਏ ਦੇ ਪ੍ਰੋਜੈਕਟਾਂ ਦਾ ਉਦਘਾਟਨ ਕੀਤਾ ਗਿਆ ਅਤੇ ਨੀਂਹ ਪੱਥਰ ਵੀ ਰੱਖਿਆ ਗਿਆ। ਨੰਦਗੜ੍ਹ ਪਿੰਡ ਨੂੰ ELibrary, IndoorGym ਅਤੇ ਸਬ ਹੈਲਥ ਸੈਂਟਰ ਦਾ ਤੋਹਫਾ ਮਿਲਿਆ। ELibrary ਅਤੇ ਇੰਡੋਰ ਜਿਮ ਦਾ ਉਦਘਾਟਨ ਵੀ ਕੀਤਾ ਗਿਆ। ਨੰਦਗੜ੍ਹ ਦੇ ਤਿੰਨ ਪ੍ਰੋਜੈਕਟਾਂ ਵਿੱਚ 70.80 ਲੱਖ ਰੁਪਏ ਖਰਚ ਕੀਤੇ ਗਏ। ਸੁੰਦਰ ਸਬ ਬ੍ਰਾਂਚ ਨੇੜੇ VR ਪੁਲ ਦੇ ਪੁਨਰ ਨਿਰਮਾਣ ਤੇ 334.25 ਲੱਖ ਰੁਪਏ ਦੀ ਲਾਗਤ ਆਈ। ਖਰੈਤੀ ਤੋਂ ਚਨਮੋਲਾ ਰੋਡ ਤੱਕ ਨਵੀਂ ਸੜਕ ਦੇ ਨਿਰਮਾਣ ਤੇ 170.30 ਲੱਖ ਰੁਪਏ ਦੀ ਲਾਗਤ ਆਈ। ਰਾਜਗੜ੍ਹ ਤੋਂ ਚਾਮੋਲਾ ਤੱਕ ਨਵੀਂ ਸੜਕ ਦੇ ਨਿਰਮਾਣ ਵਿੱਚ 90.56 ਲੱਖ ਦੀ ਲਾਗਤ ਆਈ। ਨਿਡਾਨਾ ਅਤੇ ਕਿਨਾਡਾ ਪਿੰਡ ਵਿੱਚ ਪ੍ਰਾਇਮਰੀ ਸਿਹਤ ਕੇਂਦਰ ਬਣਾਏ ਜਾਣਗੇ। ਸਿਹਤ ਕੇਂਦਰਾਂ ਤੇ ਕੁੱਲ ਖਰਚ 11,104.10 ਲੱਖ ਰੁਪਏ। ਪ੍ਰੋਗਰਾਮ ਵਿੱਚ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਦਾ ਜਨਮ ਦਿਨ ਮਨਾਇਆ ਗਿਆ। ਤੀਜ ਦੇ ਮੌਕੇ ਤੇ ਹਰਿਆਣਾ ਦੇ ਸੱਭਿਆਚਾਰ ਦੀ ਪਛਾਣ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. Haryana ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਪਿੰਡ ਨੰਦਗੜ੍ਹ ਪੁੱਜੇ। ਉੱਥੇ ਦਿੱਲੀ ਦੇ ਮੁੱਖ ਮੰਤਰੀ ਵੀ ਸ਼ਾਮਲ ਸਨ। ਹਰਿਆਣਾ ਦੇ ਮੁੱਖ ਮੰਤਰੀ ਜੁਲਾਨਾ ਵਿਧਾਨ ਸਭਾ ਹਲਕੇ ਵਿੱਚ ਵੱਖ-ਵੱਖ ਵਿਕਾਸ ਕਾਰਜਾਂ ਦੇ ਉਦਘਾਟਨ ਅਤੇ ਨੀਂਹ ਪੱਥਰ ਰੱਖਣ ਦੇ ਸਮਾਰੋਹ ਵਿੱਚ ਹਿੱਸਾ ਲੈਣ ਲਈ ਪਹੁੰਚੇ। ਇਸ ਮੌਕੇ ਤੇ ਹਰਿਆਣਾ ਦੇ ਡਿਪਟੀ ਸਪੀਕਰ ਕ੍ਰਿਸ਼ਨ ਮਿੱਢਾ, ਕੈਬਨਿਟ ਮੰਤਰੀ ਕ੍ਰਿਸ਼ਨ ਕੁਮਾਰ ਬੇਦੀ, ਭਾਜਪਾ ਦੇ ਸੂਬਾ ਪ੍ਰਧਾਨ ਮੋਹਨ ਲਾਲ ਬਡੋਲੀ, ਵਿਧਾਇਕ ਰਾਜਕੁਮਾਰ ਗੌਤਮ, ਰਣਧੀਰ ਪਨਿਹਾਰ, ਭਾਜਪਾ ਆਗੂ ਯੋਗੇਸ਼ ਬੈਰਾਗੀ ਵੀ ਮੌਜੂਦ ਰਹੇ। ਜੁਲਾਨਾ ਇਲਾਕੇ ਨੂੰ ਵਿਕਾਸ ਦਾ ਤੋਹਫਾ ਵੀ ਮਿਲਿਆ। 16,080.49 ਲੱਖ ਰੁਪਏ ਦੇ ਪ੍ਰੋਜੈਕਟਾਂ ਦਾ ਉਦਘਾਟਨ ਕੀਤਾ ਗਿਆ ਅਤੇ ਨੀਂਹ ਪੱਥਰ ਵੀ ਰੱਖਿਆ ਗਿਆ। ਨੰਦਗੜ੍ਹ ਪਿੰਡ ਨੂੰ ELibrary, IndoorGym ਅਤੇ ਸਬ ਹੈਲਥ ਸੈਂਟਰ ਦਾ ਤੋਹਫਾ ਮਿਲਿਆ। ELibrary ਅਤੇ ਇੰਡੋਰ ਜਿਮ ਦਾ ਉਦਘਾਟਨ ਵੀ ਕੀਤਾ ਗਿਆ। ਨੰਦਗੜ੍ਹ ਦੇ ਤਿੰਨ ਪ੍ਰੋਜੈਕਟਾਂ ਵਿੱਚ 70.80 ਲੱਖ ਰੁਪਏ ਖਰਚ ਕੀਤੇ ਗਏ। ਸੁੰਦਰ ਸਬ ਬ੍ਰਾਂਚ ਨੇੜੇ VR ਪੁਲ ਦੇ ਪੁਨਰ ਨਿਰਮਾਣ ਤੇ 334.25 ਲੱਖ ਰੁਪਏ ਦੀ ਲਾਗਤ ਆਈ। ਖਰੈਤੀ ਤੋਂ ਚਨਮੋਲਾ ਰੋਡ ਤੱਕ ਨਵੀਂ ਸੜਕ ਦੇ ਨਿਰਮਾਣ ਤੇ 170.30 ਲੱਖ ਰੁਪਏ ਦੀ ਲਾਗਤ ਆਈ। ਰਾਜਗੜ੍ਹ ਤੋਂ ਚਾਮੋਲਾ ਤੱਕ ਨਵੀਂ ਸੜਕ ਦੇ ਨਿਰਮਾਣ ਵਿੱਚ 90.56 ਲੱਖ ਦੀ ਲਾਗਤ ਆਈ। ਨਿਡਾਨਾ ਅਤੇ ਕਿਨਾਡਾ ਪਿੰਡ ਵਿੱਚ ਪ੍ਰਾਇਮਰੀ ਸਿਹਤ ਕੇਂਦਰ ਬਣਾਏ ਜਾਣਗੇ। ਸਿਹਤ ਕੇਂਦਰਾਂ ਤੇ ਕੁੱਲ ਖਰਚ 11,104.10 ਲੱਖ ਰੁਪਏ। ਪ੍ਰੋਗਰਾਮ ਵਿੱਚ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਦਾ ਜਨਮ ਦਿਨ ਮਨਾਇਆ ਗਿਆ। ਤੀਜ ਦੇ ਮੌਕੇ ਤੇ ਹਰਿਆਣਾ ਦੇ ਸੱਭਿਆਚਾਰ ਦੀ ਪਛਾਣ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. Haryana ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਪਿੰਡ ਨੰਦਗੜ੍ਹ ਪੁੱਜੇ। ਉੱਥੇ ਦਿੱਲੀ ਦੇ ਮੁੱਖ ਮੰਤਰੀ ਵੀ ਸ਼ਾਮਲ ਸਨ।
ਹਰਿਆਣਾ ਦੇ ਮੁੱਖ ਮੰਤਰੀ ਜੁਲਾਨਾ ਵਿਧਾਨ ਸਭਾ ਹਲਕੇ ਵਿੱਚ ਵੱਖ-ਵੱਖ ਵਿਕਾਸ ਕਾਰਜਾਂ ਦੇ ਉਦਘਾਟਨ ਅਤੇ ਨੀਂਹ ਪੱਥਰ ਰੱਖਣ ਦੇ ਸਮਾਰੋਹ ਵਿੱਚ ਹਿੱਸਾ ਲੈਣ ਲਈ ਪਹੁੰਚੇ। ਇਸ ਮੌਕੇ ਤੇ ਹਰਿਆਣਾ ਦੇ ਡਿਪਟੀ ਸਪੀਕਰ ਕ੍ਰਿਸ਼ਨ ਮਿੱਢਾ, ਕੈਬਨਿਟ ਮੰਤਰੀ ਕ੍ਰਿਸ਼ਨ ਕੁਮਾਰ ਬੇਦੀ, ਭਾਜਪਾ ਦੇ ਸੂਬਾ ਪ੍ਰਧਾਨ ਮੋਹਨ ਲਾਲ ਬਡੋਲੀ, ਵਿਧਾਇਕ ਰਾਜਕੁਮਾਰ ਗੌਤਮ, ਰਣਧੀਰ ਪਨਿਹਾਰ, ਭਾਜਪਾ ਆਗੂ ਯੋਗੇਸ਼ ਬੈਰਾਗੀ ਵੀ ਮੌਜੂਦ ਰਹੇ। ਜੁਲਾਨਾ ਇਲਾਕੇ ਨੂੰ ਵਿਕਾਸ ਦਾ ਤੋਹਫਾ ਵੀ ਮਿਲਿਆ। 16,080.49 ਲੱਖ ਰੁਪਏ ਦੇ ਪ੍ਰੋਜੈਕਟਾਂ ਦਾ ਉਦਘਾਟਨ ਕੀਤਾ ਗਿਆ ਅਤੇ ਨੀਂਹ ਪੱਥਰ ਵੀ ਰੱਖਿਆ ਗਿਆ। ਨੰਦਗੜ੍ਹ ਪਿੰਡ ਨੂੰ ELibrary, IndoorGym ਅਤੇ ਸਬ ਹੈਲਥ ਸੈਂਟਰ ਦਾ ਤੋਹਫਾ ਮਿਲਿਆ। ELibrary ਅਤੇ ਇੰਡੋਰ ਜਿਮ ਦਾ ਉਦਘਾਟਨ ਵੀ ਕੀਤਾ ਗਿਆ। ਨੰਦਗੜ੍ਹ ਦੇ ਤਿੰਨ ਪ੍ਰੋਜੈਕਟਾਂ ਵਿੱਚ 70.80 ਲੱਖ ਰੁਪਏ ਖਰਚ ਕੀਤੇ ਗਏ। ਸੁੰਦਰ ਸਬ ਬ੍ਰਾਂਚ ਨੇੜੇ VR ਪੁਲ ਦੇ ਪੁਨਰ ਨਿਰਮਾਣ ਤੇ 334.25 ਲੱਖ ਰੁਪਏ ਦੀ ਲਾਗਤ ਆਈ। ਖਰੈਤੀ ਤੋਂ ਚਨਮੋਲਾ ਰੋਡ ਤੱਕ ਨਵੀਂ ਸੜਕ ਦੇ ਨਿਰਮਾਣ ਤੇ 170.30 ਲੱਖ ਰੁਪਏ ਦੀ ਲਾਗਤ ਆਈ। ਰਾਜਗੜ੍ਹ ਤੋਂ ਚਮੋਲਾ ਤੱਕ ਨਵੀਂ ਸੜਕ ਦੇ ਨਿਰਮਾਣ ਵਿੱਚ 90.56 ਲੱਖ ਦੀ ਲਾਗਤ ਆਈ। ਨਿਡਾਨਾ ਅਤੇ ਕਿਨਾਡਾ ਪਿੰਡ ਵਿੱਚ ਪ੍ਰਾਇਮਰੀ ਸਿਹਤ ਕੇਂਦਰ ਬਣਾਏ ਜਾਣਗੇ। ਸਿਹਤ ਕੇਂਦਰਾਂ ਤੇ ਕੁੱਲ ਖਰਚ 11,104.10 ਲੱਖ ਰੁਪਏ। ਪ੍ਰੋਗਰਾਮ ਵਿੱਚ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਦਾ ਜਨਮ ਦਿਨ ਮਨਾਇਆ ਗਿਆ। ਤੀਜ ਦੇ ਮੌਕੇ ਤੇ ਹਰਿਆਣਾ ਦੇ ਸੱਭਿਆਚਾਰ ਦੀ ਪਛਾਣ।